ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜ਼ਰੂਰੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਮੇਰੇ ਭਰਾ ਨਸ਼ਾ ਛੱਡਣਾ ਚਾਹੁੰਦੇ ਆ, ਪਹਿਲਾਂ ਤੇ ਇੱਕ ਗੱਲ, ਆਪਣੀ ਸੰਗਤ ਚੇਂਜ ਕਰ ਦਿਓ। ਨਹੀਂ ਤੇ ਹਰ ਕੋਈ ਕਹਿ ਦਿੰਦਾ ਕਿ ਯਾਰ ਸਾਡੇ ਮੂੰਹ 'ਚ ਥੋੜ੍ਹਾ ਪਾ ਦਿੰਦਾ ਵਾ ਕੋਈ, ਅਸੀਂ ਉਹਨਾਂ ਦੇ ਨਾਲ ਹੀ ਰਹਿੰਦੇ ਹਾਂ, ਪਾ ਦਿੰਦੇ। ਔਰ ਪਾ ਦਿੰਦੇ ਆ, ਸੰਗਤ ਦਾ ਬਹੁਤ ਜ਼ਿਆਦਾ ਅਸਰ ਹੁੰਦਾ ਬੰਦੇ 'ਤੇ। ਬਾਕੀ ਹੁੰਦਾ ਕੁਝ ਨਹੀਂ ਆ। ਤੋੜ ਜਿਹੜੀ ਆ ਨਾ, ਉਹ ਮਾੜੀ ਮੋਟੀ ਸਾਰਿਆਂ ਨੂੰ ਲੱਗਦੀ ਹੁੰਦੀ, ਕਿਉਂਕਿ ਚਾਹ ਵੀ ਛੱਡੇ ਕੋਈ ਬੰਦਾ, ਮੈਨੂੰ ਝੂਠ ਮਾਰਨ ਦੀ ਆਦਤ ਨਹੀਂ ਆ, ਤੋੜ ਮਾੜੀ ਮੋਟੀ ਬੰਦੇ ਨੂੰ ਲੱਗਦੀ ਹੀ ਲੱਗਦੀ, ਜਿਵੇਂ 20% ਤੋੜ ਲੱਗਦੀ। ਤੋੜ ਨਹੀਂ ਹੁੰਦੀ, ਉਹਨੂੰ ਤਲਬ ਕਹਿ ਦਿੰਦੇ, ਜਿਹਦੀ ਸਾਨੂੰ ਆਦਤ ਪਈ ਹੁੰਦੀ ਆ ਨਸ਼ਾ ਛੱਡਣ ਦੀ। ਇੱਕ ਵੀਰ ਮੇਰੇ ਮਿਹਨਤੀ ਆ, ਇਹ ਇੱਕ ਜਿਵੇਂ ਭਾਈ ਮਾਨ ਸਿੰਘ ਨੇ ਬਦਾਵਾ ਪਾੜਿਆ ਸੀ ਨਾ, ਇਹ ਇੱਕ ਬਦਾਵਾ ਪਾੜਨ ਵਾਲੀ ਗੱਲ ਹੋ ਜਾਂਦੀ ਆ। ਗੁਰੂ ਦੀ ਗੋਦੀ ਦੇ ਵਿੱਚ ਬਹਿ ਕੇ ਇੱਕ ਜੰਗ ਲੜ ਕੇ ਸ਼ਹੀਦੀ ਪਾ ਆਉਣੀ, ਦੁਬਾਰਾ ਜ਼ਿੰਦਗੀ ਦੇ ਵਿੱਚ ਉਸੇ ਟਿਕਾਣੇ 'ਤੇ ਆਉਣਾ ਇੱਕ ਸ਼ਹੀਦੀ ਪਾਉਣ ਤੋਂ ਘੱਟ ਨਹੀਂ ਹੈਗਾ। ਸੂਰਮੇ ਜੁਝਾਰੀਆਂ ਵਾਲੀ ਕੌਮ ਅੱਜ ਨਿੱਕੀ ਜਿਹੀ ਗੋਲੀ, ਕੈਪਸੂਲ, ਚਿੱਟਾ, ਭੁੱਕੀ, ਅਫੀਮ, ਇਹਨਾਂ ਦੇ ਵਿੱਚ ਉਲਝ ਕੇ ਰਹਿ ਗਈ ਆ। ਜਿਹੜੇ ਪ੍ਰੈਗਾ ਵਗੈਰਾ ਖਾਂਦੇ ਆ ਜਾਂ ਜੀਭ ਥੱਲੇ ਰੱਖਣ ਵਾਲੀ ਗੋਲੀ ਆ ਨਾ, ਇਹ ਤੇ ਚਿੱਟੇ ਨਾਲੋਂ ਵੀ ਜ਼ਿਆਦਾ ਮਾੜੀ ਆ। ਮੈਂ ਭਰਾਵੋ ਤੁਹਾਨੂੰ ਬੇਨਤੀ ਕਰਦਾ ਕਿ ਇਹ ਗੰਦ ਚੋਂ ਨਿਕਲੋ ਤੇ ਮਾੜੀ ਮਾੜੀ ਗੱਲ ਤੇ ਰੋਣ ਨਾ ਡਹਿ ਪਿਆ ਕਰੋ, ਹਾਏ ਅਸੀਂ ਮਰ ਗਏ ਜੋ, ਹਾਏ ਸਾਡੇ ਨੂੰ ਕੁਝ ਹੋਈ ਜਾਂਦਾ। ਕੁਝ ਨਹੀਂ ਹੁੰਦਾ ਹੁੰਦਾ। ਜੇ ਤੁਹਾਡੀ 30-32 ਸਾਲ ਉਮਰ ਲੰਘ ਗਈ ਆ ਨਾ, 35, 40, 50, 60 ਹੋ ਗਈ ਆ, ਤਿੰਨਾਂ ਦਿਨਾਂ ਨਾਲ ਤੁਸੀਂ ਮਰਨ ਨਹੀਂ ਲੱਗੇ। ਬਾਕੀ ਜਿਹੜਾ ਬੰਦਾ ਤੁਹਾਨੂੰ ਕਹਿੰਦਾ ਵਾ ਕਿਤੇ ਬੁੱਲਾ ਵੱਜ ਜਾਂਦਾ ਵਾ, ਆਹ ਹੋ ਜਾਂਦਾ, ਉਹ ਹੋ ਜਾਂਦਾ, ਕੁਝ ਨਹੀਂ ਜੋ ਹੁੰਦਾ। ਜਿਹੜਾ ਆਂਹਦਾ ਨਾ ਇਹ ਕੰਜਰ ਵੀ ਮੈਨੂੰ ਬੁੱਲਾ ਵੱਜ ਜਾਂਦਾ ਇੱਦਾਂ ਬੰਦੇ ਨੂੰ, ਬੰਦਾ ਮੇਰੇ ਮੂੰਹ 'ਤੇ ਲਿਆਓ ਵੀ ਕਿਹੜੇ ਬੰਦੇ ਨੂੰ ਅੱਜ ਤੱਕ ਬੁੱਲਾ ਵੱਜਾ। ਬਾਕੀ ਭਰਾ ਜਿਹੜਾ ਛੱਡਦਾ ਉਹਨੂੰ ਛੱਡਣ ਦਿਓ, ਇਹ ਗੰਦ ਚੋਂ ਨਿਕਲਣ ਦਿਓ, ਕੁਝ ਨਹੀਂ ਹੁੰਦਾ। ਮਾਂ ਪਿਓ ਸੁਖੀ ਹੁੰਦੇ ਆ, ਭੈਣ ਭਰਾ ਸੁਖੀ ਹੁੰਦੇ ਆ, ਤੁਹਾਡੇ ਵੱਲ ਵੇਖ ਕੇ ਉਹ ਰੋਜ਼ ਮਰਦੇ ਆ। ਤੇ ਨਾ ਮਾਰੋ ਉਹਨਾਂ ਨੂੰ ਤੇ ਨਾ ਆਪ ਮਰੋ। ਇੱਕ ਗੱਲ ਹੋਰ, ਇਹ ਕਦੇ ਨਾ ਸੋਚੋ ਜ਼ਿੰਦਗੀ 'ਚ ਕਿ ਕੱਲ੍ਹ ਆਊਗਾ। ਅੱਜ, ਟੁਡੇ, ਕਹਿੰਦੇ ਨੇ ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਠੀਕ ਆ। ਹੁਣੇ ਕਰ ਜੋ ਕਰਨਾ, ਕੱਲ੍ਹ ਕਦੇ ਨਹੀਂ ਆਉਂਦਾ ਹੁੰਦਾ। ਕੱਲ੍ਹ ਤਾਂ ਆਊਗਾ ਵਧੀਆ ਜੇ ਤੂੰ ਅੱਜ ਨੂੰ ਬੈਸਟ ਬਣਾਵੇਂਗਾ, ਅੱਜ ਨੂੰ ਪੂਰਾ ਨਿਖਾਰੇਂਗਾ। ਗੰਦ ਚੋਂ ਨਿਕਲੋ, ਜਿੰਦਾਬਾਦ ਜ਼ਿੰਦਗੀ ਆ, ਕਿਤੇ ਨਹੀਂ ਬੰਦਾ ਮਰਦਾ। ਬਾਕੀ ਕਈ ਆਂਹਦੇ ਯਾਰ ਸਾਡਾ ਪੈਸੇ ਦਾ ਇੰਨਾ ਨੁਕਸਾਨ ਹੋ ਗਿਆ, ਮੈਂ ਰੋਡ 'ਤੇ। ਯਾਰ ਤੁਸੀਂ ਜੀਂਦੇ ਆ ਨਾ, ਸਭ ਤੋਂ ਵੱਡੀ ਦੌਲਤ ਆ ਤੁਹਾਡੇ ਜੀਂਦੇ ਰਹਿਣਾ। ਤੁਸੀਂ ਫੇਰ ਸਾਰਾ ਕੁਝ ਕਮਾ ਲਓਗੇ, ਫੇਰ ਸਾਰਾ ਕੁਝ ਪ੍ਰਾਪਤ ਕਰ ਲਓਗੇ। ਜੇ ਤੁਸੀਂ ਨਸ਼ਾ ਨਾ ਛੱਡਿਆ, ਇਹ ਨਾ ਰੋਇਆ ਕਰੋ, ਹਾਏ ਮੈਂ ਤੇ ਮਰ ਚੱਲਿਆ। ਮਰਦਾ ਕੋਈ ਨਹੀਂ ਹੁੰਦਾ। ਪੈਸਾ ਚਲ ਗਿਆ, ਚਲ ਗਿਆ, ਕੋਈ ਗੱਲ ਨਹੀਂ। ਇੱਜ਼ਤ ਵੀ ਜਿਹੜੇ ਬੰਦੇ ਜਿਹੜੇ ਕਹਿੰਦੇ ਨਾ ਨਸ਼ੇ ਦੇ ਨਾਲ ਕਹਿੰਦੇ ਸਾਡੀ ਇੱਜ਼ਤ ਐਂ ਹੋ ਗਈ, ਤੁਸੀਂ ਕਾਮਯਾਬ ਹੋ, ਲੋਕੀ ਤੁਹਾਡੇ ਅੱਗੇ ਪਿੱਛੇ ਫਿਰਨਗੇ। ਜਿਹੜੇ ਆਂਹਦੇ ਸੀ ਨਾ ਉਹ ਕੰਜਰ ਆਉਂਦਾ ਈ, ਪਰਾਂ ਹੋ ਜਾਈਏ, ਪੈਸੇ ਨਾ ਮੰਗੇ, ਉਹ ਹੀ ਤੁਹਾਨੂੰ ਕਵਾ ਕੇ ਲੰਘਣਗੇ, ਸਰਦਾਰ ਜੀ ਕੀ ਹਾਲ, ਸੰਧੂ ਕਿੱਦਾਂ, ਗਿੱਲ ਕਿੱਦਾਂ, ਨਾਂ ਲੈ ਲੈ ਕੇ, ਗੋਤਾਂ ਦੇ ਨਾਂ ਲੈ ਲੈ ਕੇ ਕਰਨਗੇ। ਪਰ ਸੰਘਰਸ਼ ਕਰੋ, ਯੋਧੇ ਬਣੋ। ਤੇ ਬਾਕੀ ਜਿਹੜੀ ਇਹ ਮੋਟੀਵੇਸ਼ਨ ਵਾਲੀਆਂ ਵੀਡੀਓ ਵਾ, ਮੇਰਾ ਪੇਜ ਆ Majailyaarandeyaar302 YouTube ਦੇ ਉੱਤੇ, ਉੱਥੇ ਮੈਂ ਪਾਈਆਂ। ਕਿਸੇ ਵੀ ਵੀਰ ਨੇ ਵੇਖਣੀਆਂ ਹੋਣ ਤਾਂ ਉੱਥੇ ਵੇਖ ਲਿਓ। ਧੰਨਵਾਦ।